ਇਥੇ ਐਸਐਸਪੀ ਰਵਜੋਦ ਕੌਰ ਗਰੇਵਾਲ ਹੈ ਮੈਂ ਇੰਧੱਕੀ ਦੇ ਕਹਿੰਦੇ ਸੋਚਦਾ ਕਿ ਆਈਪੀਐਸ ਉਹ ਬਣਦਾ ਬੜਾ ਜਿਹੜਾ ਲਾਇਕ ਹੋਏ ਬੜਿਆ ਲਿਖਿਆ ਉਹਨੂੰ ਸਮਝੋ ਬੜੀ ਹੈਰਾਨੀ ਹੈ ਕਿ ਬੀਪੀਜੀ ਨਵੇਂ-ਨਵੇਂ ਆਈਪੀਐਸ ਬਣੇ ਤੇ ਐਸਐਸਪੀ ਬਣੇ ਆ ਤੇ ਐਸਐਸਪੀ ਬਣਦੀ ਇੰਨੀ ਚਾਹਤ ਹੈ ਕਿ ਮਹਾਲੀ ਮੈਨੂੰ ਲਾਓ ਐਸਐਸਪੀ ਕਿ ਉਹਨਾਂ ਨੇ ਕਿਹਾ ਮਹਾਲੀ ਤਾਂ ਲਾਵਾਂਗੇ ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ ਐਸਐਸਪੀ ਮਹਾਲੀ ਕਿਉਂ ਲਗਣਾ ਚਾਹੁੰਦੇ ਥੋਨੂੰ ਪਤਾ ਹੀ ਹੈ ਅੱਜ ਕੱਲ੍ਹ ਹਾਲਾਤ ਆ ਬਣ ਗਏ ਆ ਪੰਜਾਬ ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ ਉਹਨੂੰ ਪੋਸਟਾਂ ਹਿਸਾਬ ਨਾਲ ਮਿਲਦੀਆਂ ਜਿਹੜਾ IAS ਅਫਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜਾਏ ਉਸ IAS IPS ਅਫਸਰ ਦਾ ਮਤਲਬ ਹੈ ਉਹਦੀ ਜਿਆਦਾ ਲੰਬੀ ਨੌਕਰੀ ਨਹੀਂ ਹੈ ਆਹ ਸੋਚਦੇ ਆ ਕਿ ਅਸੀਂ ਆਈਪੀਐਸ ਅਸੀਂ ਐਸਐਸਪੀ ਐ ਮੈਂ ਬੀਬੀ ਨੂੰ ਦੱਸਣਾ ਚਾਹਣਾ ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਐ ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਆ ਅੱਜ ਦੇਖ ਲਓ ਉਹਦਾ ਕੀ ਹਾਲ ਹੈ ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਥੋੜਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਇੱਥੇ ਲੱਗਣਾ ਜੇ ਡਕੈਤਾਂ ਨਾਲ ਪੁਲਸ ਲੰਝੇ ਤੇ ਫਿਰ ਸਤੂਬੇ ਦਾ ਕੀ ਬਣੂਗਾ ਆ ਤਾਂ ਡਕੈਤ ਹੈ ਐਨਾ ਦਾ ਠੱਗੀ ਵੱਜ ਗਈ ਆਗੇ ਸਾਰੇ ਤੇ ਜੇ ਠੱਗਾ ਨਾਲ ਤੁਸੀਂ ਲੜੋਂਗੇ ਤੁਹਾਡੀ ਰੈਪਿਊਟੇਸ਼ਨ ਇੰਨੀ ਮਾੜੀ ਹੋ ਜੂਗੀ ਅਗਲੇ 20-25 ਸਾਲ ਆਪਣੇ ਕੈਰੀਅਰ ਤੇ ਟਕਾਉਣੇ ਬੜੇ ਔਖੇ ਹੋ ਜਾਣੇ ਐਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ ਬੀਬੀ ਜੀ ਤੁਸੀਂ ਤੁਹਾਡੇ ਹਸਬੰਦ ਵੀ ਐਸਐਸਪੀ ਹੈ ਤੁਹਾਡਾ ਪਰਿਵਾਰ ਪੁਲਿਸ ਹੈ ਐਜਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ ਆਲੈਕਸ਼ਨ ਤਾਂ ਹਮੇ ਜਾਂਦੇ ਜਾਂਦੇ ਨੇ ਜੇ ਪੁਲਿਸ ਦੇ ਨਾ ਹਾਵ ਨਾ ਆਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨਾਂ

ਇਹ ਬਿਗਿੱਟੀਆਂ ਪੈਣਾ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਇਹ ਮਤਲਬ ਕੀ ਹੈ ਕਿਸ ਲੈਵਲ ਤੇ ਚਲੇ ਗਏ ਹੋ ਜੇ ਐਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਰਾਸੀ ਵੀ ਆ ਜੰਨੇ ਉਹ ਉਸ ਲੈਵਲ ਤੇ ਸਾਨੂੰ ਕੋਈ ਡਰ ਨਹੀਂ ਵੱਡੇ ਭਾਲ ਸਾਹਿਬ ਨੇ 16 ਸਾਲ ਖੇਲਾ ਕੱਟਿਆ ਐਥੇ ਬੈਠੀ ਹੈ ਲੀਡਰਸ਼ਿਪ ਦੇ ਨੇ 10-10 ਸਾਲ ਖੇਲਾ ਕੱਟਿਆ ਸਾਨੂੰ ਖੇਲਾ ਦਾ ਕੋਈ ਡਰ ਨਹੀਂ ਸਾਨੂੰ ਤਾਂ ਖੇਲਾ ਘੋਵ ਵਾਂਗੂ ਲੱਗਦੀ ਹੈ ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ ਹਲੇ ਜੰਗ ਸ਼ੁਰੂ ਹੋਈ ਹੈ ਜੇ ਤੁਸੀਂ ਆਪਣਾ ਰਵਈਆ ਨਹੀਂ ਬਦਲਿਆ ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ ਫਿਰ ਮੁੱਖ ਮੰਤਰੀ ਨੂੰ ਵੜ ਦਿੰਦੇ ਸੀ ਇੱਥੇ ਜੋਰ ਨਾਲੇ ਜਿੰਨਾ ਮਰਜੀ ਸ਼ੋਮਨੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ ਫਿਰ ਦੇਖੀ ਜਾਊਗੀ ਇੱਕ ਪਾਸੇ ਪੁਲਿਸ ਹੋਊਗੀ ਦੇਖੋ ਪਾਸੇ ਪੰਜਾਬ ਦੇ ਲੋਕ ਹੋਣਗੇ ਦੇਖੋ ਇਹਨਾਂ ਨੇ ਮਹਾਰਾਣਾ ਡੀਜੀਪੀ ਸਾਹਿਬ ਤੇ ਹੋਮ ਸੈਕਟਰੀ ਸਾਹਿਬ ਤੇ ਤੇ ચીਫ ਸੈਕਟਰੀ ਸਾਹਿਬ ਤੇ ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਵੱਧ ਜਿਲ੍ਹੇ ਛੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਅਦੈਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ ਹੁਣ ਆ ਦੇਖ ਲਓ ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਐ ਟੀਐਸਪੀ ਸੁਬੀਰ ਸਿੰਘ ਐ ਦੋਨੋਂ ਖਰਮੀਤ ਗਦਾਰ ਦੇ ਚੇਲੇ ਰਹੇ ਐ ਤੇ ਆ ਦੋਨੋਂ ਇੱਥੇ ਮੈਂ ਲਗਾ 8 8 10 10 ਸਾਰਦੇ ਇੱਥੇ ਆ ਉਹ ਬਣਾਏ ਪਏ ਐ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ ਡੀਐਸਪੀ ਤੁਝੇ ਥੇ ਐਸਐਚਓ ਸੀਨੀ ਤਰਨ ਤਰਨ ਹੈ ਗੁਰਚਰਨ ਸਿੰਘ ਆ ਵੀ ਮੱਲੇ ਦਾ ਜੰਮਿਆ ਪਲੇ ਇੱਥੇ ਹੀ ਆ ਵੀ ਆਈ ਕਹਿ ਕੇ ਆਇਆ ਤੁਹਾਨੂੰ ਅਸੀਂ ਵੋਟਾਂ ਮੈਂ ਜਿਦਾਉਂਦਾ ਇੱਕੇ ਕਹੇ ਐਸਐਚਓ ਸਰਾਏ ਮਾਨਤ ਖਾਨ ਪਲਰਾਜ ਸਿੰਘ ਇੱਥੋਂ ਦੇ ਰਹਿਣ ਵਾਲੇ ਉਹਦੀ 30 April ਨੂੰ ਰਿਟਾਇਰਮੈਂਟ ਦਾ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਲੈਕਚੇਰੀਅਟ ਨਹੀਂ ਲੱਗ ਸਕਦਾ ਆਪਣੇ ਲੱਗ ਉਹਨੂੰ ਵੀ ਲਈ ਬੈਠੇ ਐ ਇੱਕ ਐਸ ਐਚਓ ਵੀਰੋਵਾਲਾ ਨਰੇਸ਼ ਕੁਮਾਰ ਉਹਦੀ ਘਰ ਵਾਲੀ ਸਰਪੰਚ ਹੈ ਇਸ ਇਲਾਕੇ ਦੇ ਵਿੱਚ ਇਹ ਉਹਨੂੰ ਵੀ ਇੱਥੇ ਹੀ ਲਈ ਬੈਠੇ ਆ ਝਾੜੂ ਵਾਲੇ ਦੇਖੋ ਕਿੰਨੀਆਂ ਤੱਜੀਆਂ ਇੱਕ ਇਹ ਸਿਚੋ ਚਵਾਲ ਹੈ ਗੁਰਦੀਪ ਸਿੰਘ ਉਹ ਵੀ 31 ਚਾਰ ਮਹੀਨਾ ਰੁਟਾਇਰ ਹੋਣ ਵਾਲਾ ਆ ਸਾਰਿਆਂ ਨੂੰ ਗਿਆ ਕਿ ਤੂੰ ਖਨੂ ਰਟਮਣ ਵੜ ਗਿਆ ਸੱਚੋ ਲਾ ਲਾਂਗੇ ਤੁਸੀਂ ਕਮਾਲ ਹੋ ਜਿੰਨਾ ਖਮਾਉਣਾ ਪਰ ਸਾਰੇ ਜਿਹੋ ਜਿੰਨੇ ਵੀ ਆ ਜਿੰਨੇ ਪੁਲਿਸ ਵਾਲੇ ਆ BIG ਭੁੱਲਰ ਵੀ ਸੋਚਦਾ ਸੀ ਕਮਾਲੋ ਜਿੰਨੇ ਕਮਾਲੇ ਆ ਸਾਰੇ ਕੱਢ ਲਈਦੇ ਵਾਪਸ ਫਿਰ ਡਾਇਰਮਨ ਜੇ ਤੁਸੀਂ ਕੋਣਾ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ ਇਹ ਜੇ ਗਲਤ ਕੰਮ ਨਾ ਕਰੋ ਤੁਹਾਨੂੰ ਪੁਲਿਸ ਵੀ ਭੱਤੀ ਕੀਂਦਾ ਪੁਲਿਸ ਦਾ ਮਤਲਬ ਹੈ ਇਨਸਾਫ ਇਨਸਾਫ ਦੇਣਾ ਪੁਲਿਸ ਦਾ ਮਤਲਬ ਹੈ ਚੋਰਾਂ ਨਾਲ ਡਕੇਤਾ ਦਾ ਸਾਥ ਦੇਣਾ ਨਹੀਂ ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹ ਨਾਲ ਦਾ ਉਹੀ ਅਸ਼ਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸ ਤੋਂ ਤੁਸੀਂ ਕਾਨੂੰਨ ਦੇ ਉੱਤੇ ਹੋ ਤੋਅਸ ਕਰਕੇ ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰੀਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਹੈ ਇਸ ਕਰਕੇ ਲਾਈਨ ਨਾ ਕ੍ਰੋਸ ਕਰੋ ਇਲੈਕਸ਼ਨ ਹੈ ਤਾਰਨ ਤਾਰਨ ਦੇ ਲੋਕਾਂ ਨੂੰ ਫੈਸਲਾ ਕਰਨ ਦੋ ਤੁਹਾਡਾ ਕੰਮ ਹੈ ਕਾਨੂੰਨ ਬਸਤਾਲ ਕਰਨਾ ਜੇ ਤੁਸੀਂ ਆਹ ਕੰਮ ਨਾ ਰੋਕਿਆ ਫਿਰ ਜੰਵਾਰੀ ਤੁਹਾਡੀ ਹੋਣੀ ਹੈ ਐਸਐਸਪੀ ਮੈਡਮ ਦੀ ਜੰਵਾਰੀ ਹੋਣੀ ਹੈ ਜੇ ਇੱਥੇ ਕੁਝ ਚੀਜ਼ ਹੋ ਗਈ ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਆ ਤੇ ਤੁਸੀਂ ਕੱਲ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੰਦਾ ਥੋੜੀ ਘਬਰਾਹਟ ਜਿੱਗ ਲਾ ਗਈ ਐ ਐਸਐਸਪੀ ਮੈਡਮ ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਵੀ ਲਿਆ ਸਕਦੇ ਜਿੰਨਾ ਮਰਜੀ ਜ਼ੋਰ ਲਾ ਲਿਓ ਆ ਝਾੜੂ ਵਾਲੇ ਨੂੰ ਤਾਂ ਮੂੰਹ ਨਹੀਂ ਲਾਉਣਾ ਮੋਖੀ ਲਾਉਂਦੇ ਆ ਖਾਸ ਕਰਕੇ ਉਹ ਗद्दार ਨੂੰ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੰਡ ਤੇ ਸ਼ਰਮ ਪਾ ਸਕਦਾ ਕੋ ਕਿਸੇ ਦੇ ਵੀ ਇੰਪਰਟਸ਼ਰਾਂ ਮਾਰਦਾ ਉਹਨੂੰ ਵਿਸ਼ਵਾਸ ਨਹੀਂ ਕਰਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਅੱਜ ਤਾਂ ਸਮਾਂ ਆ ਗਿਆ 4 ਸਾਲ ਬਰਬਾਦ ਹੋ ਗਏ ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਅੱਜ ਇੰਨਾ ਵੱਡਾ ਦੁੱਖ ਦਾ ਸਮਾਂ ਹੈ ਪੰਜਾਬ ਦੇ ਉੱਤੇ ਫੜਾ ਨਾਲ ਇੰਨਾ ਕਰੋੜਾਂ ਰਪਾਂ ਦੀਆਂ ਨੁਕਸਾਨ ਹੋਇਆ ਐਡੇ ਵੱਡੇ ਠੱਗਾਂ ਦੇਖੋ 12000 ਕਰੋੜ ਰੁਪਇਆ 12.5 ਹਜ਼ਾਰ ਕਰੋੜ ਰੁਪਇਆ ਜਿਹੜਾ ਹਰ ਪਿੰਡ ਤਾਂ ਵਾਸਤੇ ਇੱਕ ਫੰਡ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਕਿਤੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ ਦੇਖੋ ਇੰਨੇ ਵੱਡੇ ਠੱਗ ਉਹਦੇ ਉਹਦੇ ਜੋ ਵੀ ਪੈਸਾ ਕੱਢ ਲਏ ਇਹਨਾਂ ਨੇ ਸਾਰਾ ਹੀ ਆ ਪੈਸਾ ਸਾਰਾ ਕਿਸੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ 'ਚ ਲਾ ਦਿੱਤਾ ਕਿਆ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਇਹਨੂੰ ਪੈਸਾ ਹੈ ਨਹੀਂ ਇਹ ਜੇ ਘਟੀਆਂ ਪਾਰਟੀ ਹੈ ਜੇ ਘਟੀਆਂ ਲੋਕ ਹੈ ਇਹ ਜੇ ਘਟੀਆਂ ਚੀਫ ਮਿਨਿਸਟਰ ਤੇ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ ਇੰਨੇ ਢੀਠ ਬਨੇ ਪਏ ਐ ਇੰਨੇ ਥੱਲੇ ਕੇਦਰੀ ਵਾਸਤੇ ਲੱਗੇ ਪਏ ਮੱਲਾਦ ਹੱਡੀਆਂ ਹੋਣੀਆਂ ਸਾਰਾਂ ਕੋਈ ਢੀੜ ਦੀ ਹੱਡੀਆਂ ਕੋਈ ਵੀ ਹੈ ਦੀ ਨਾਲ ਕੋਲੇ ਆਹ ਤਾਂ ਕੋਈ ਕੰਮ ਹੈ ਕਿ ਸਾਨੂੰ ਮੰਤਰੀ ਰਹਿਣ ਦਿਓ ਫੰਦੂ ਖੁੱਲਾ ਲੁੱਟਣ ਦਿਓ ਆਈ ਜੀ ਤੇ ਲੱਗੇ ਆ ਹੁਣ ਆ ਜਿਹੜੇ ਅਖੀਰਲਾ ਸਾਲ ਹੈ ਹੁਣ ਤੇ ਦੋਨੋਂ ਹੱਥ ਤੋਂ ਲੱਗ ਗਏ ਆ ਪਰ ਮੈਂ ਇਕਲ ਦੱਸਣਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਪੰਜਾਬ ਦੀ ਜਨਤਾ ਦਾ ਸਾਥ ਰਹੇ ਤੁਸੀਂ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਅ ਸਾਰੀਆਂ ਚੀਜ਼ਾਂ ਦੇ ਸਾਹਿਬ ਲਿੱਤੇ ਜਾਣਗੇ ਹਰ ਕੁਆਰੀ ਹੋਊਗੀ ਤੇ ਜਿਨ੍ਹਾਂ ਨੇ ਲੁਕਿਆ ਪੈਸਾ ਸਾਰਾ ਪੈਸਾ ਵਾਪਸ ਲੈ ਕੇ ਪੰਜਾਬ ਦੇ ਕਿਸਾਨੇ ਜਿਪਾਵਾਂਗੇ ਆਇਆ ਮੈਨੂੰ ਹੁਣੇ-ਹੁਣੇ ਦੱਸਿਆ ਗਿਆ ਕਿ ਐਸਐਲਪੀ ਮੈਡਮ ਨੇ ਆਪਣੇ ਡੀਐਸਪੀ Pritender Singh ਇੱਥੇ ਆਓ ਜੀ ਇਹਨਾਂ ਨੂੰ ਭੇਜਿਆ ਕਿ ਅਸੀਂ ਜੋ ਕੇਸ ਦਰਜ ਕੀਤੇ ਗਏ ਆ ਸਾਰਿਆਂ ਤੇ ਇਨਕੁਆਇਰੀ ਮਾਰ ਅਸੀਂ ਕਰਕੇ ਕੋਈ ਅਰੈਸਟ ਨਹੀਂ ਕਰਾਂਗੇ ਅੱਗੇ ਤੋਂ ਅੱਗੇ ਤੋਂ ਜੀ ਆਇਆਂ ਨੂੰ ਅੱਗੇ ਤੋਂ ਅੱਗੇ ਤੋਂ ਕੋਈ ਝੂਠਾ ਬੱਚਾ ਨਹੀਂ ਦਿੱਤਾ ਜਾਊਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਭੇਜਿਆ ਸਾਰੇ ਨਾਲ ਗੱਲ ਕੀਤੀ ਹੈ ਹਾਈ ਕੋਰਟ ਵੀ ਕਰ ਦਿੱਤਾ ਹੁ ਮੈਡਮ ਦਾ ਆਇਆ ਹੈ ਸ਼ਾਇਦ ਮੈਡਮ ਨੂੰ ਧੋਖਲੇ ਹੋਣਾ ਕਿ ਹੁਣ ਪੁਲਿਸ ਦੀ ਵਰਦੀ ਪਾਣੀ ਜ਼ਰੂਰੀ ਪੈ ਗਈ ਉਹਨੂੰ ਤਿਆਰ ਕਰਕੇ ਮੈਂ ਬੇਨਤੀ ਹੈ ਕਿ ਅੱਜ ਆਪ ਅਮੈਂਡਮ ਆਸੀ ਉਹ ਕਹਿੰਦੇ ਸਾਨੂੰ ਭੇਜ ਦਿਓ ਮੈਂ ਤੁਹਾਨੂੰ ਦੇ ਰਿਹਾ ਹਾਂ ਪਰ ਜੇ ਇਹਨਾਂ ਨੇ ਇੱਕ ਵੀ ਬੰਦਾ ਹੁਣ ਫੜਿਆ ਫਿਰ ਨਾ ਇਥੇ ਮੁੱਖ ਮੰਤਰੀ ਬਣੂਗਾ ਨਾ ਕੇਂਦਰੀ ਵਾਦ ਨਾ ਸਦੋੜੀਆਂ ਕਿਸੇ ਨੂੰ ਬਣ ਨਹੀਂ ਦੇਣਗੇ ਮਾਜੀ ਵਾਲੇ ਵਾਹਿਗੁਰੂ ਜੀ ਦਾ ਫਲਸਾ ਵਹੀ ਰੀਤੀ ਕਿ ਫਤੇ ਤੇ ਹੁਣ ਆਪਣਾ ਧਰਨਾ ਸਬੂਤ ਹੈ ਕਿਉਂਕਿ